ਫਿਰੋਜ਼ਪੁਰ ਸ਼ਹਿਰ ਤੋਂ ਦਰਿਆ ਟੱਪ ਕੇ ਪਾਕਿਸਤਾਨ ਦੇ ਬਾਰਡਰ ਦੇ ਲਾਗੇ ਪੈਂਦਾ ਪਿੰਡ ਗੱਟੀ ਰਾਜੋਕੀ। ਇੱਥੇ ਰਹਿੰਦੀ ਏ ਸੋਨੀਆ, ਪੁੱਤਰੀ ਅਨੂਪ ਸਿੰਘ। ਉਹਦੇ ਵਿਆਹ ਦੀ ਡੇਟ 30 ਸਤੰਬਰ ਮੁਕੱਰਰ ਹੋਈ ਹੋਈ ਸੀ, ਪਰ ਹੜ੍ਹਾਂ ਦੀ ਮਾਰ ਦੇ ਕਰਕੇ, ਫਸਲਾਂ ਨਾ ਹੋਣ ਕਰਕੇ ਬੜੀ ਚਿੰਤਾ ਸੀ ਪਰਿਵਾਰ ਨੂੰ। ਆਹ ਘਰ ਏ ਉਹਨਾਂ ਦਾ। ਘਰ ਦੀ ਹਾਲਤ ਬਹੁਤ ਮਾੜੀ ਏ, ਬਾਹਰੋਂ ਲਿਪਿਆ ਹੋਇਆ ਮਿੱਟੀ ਨਾਲ ਤੇ ਅੰਦਰੋਂ ਵੀ, ਥੱਲਿਓਂ ਵੀ ਫਰਸ਼ ਤੇ ਮਿੱਟੀ ਏ ਤੇ ਉੱਪਰ ਛੱਤ ਦੇ ਉੱਤੇ ਵੀ ਬਾਲੇ ਪਏ ਹੋਏ ਨੇ ਗਾਡਰ ਦੇ ਨਾਲ। ਇਹ ਸੱਤ ਭੈਣਾਂ ਦੀ ਛੋਟੀ ਭੈਣ ਏ ਸਭ ਤੋਂ, ਤੇ ਆਖਰੀ ਕੁੜੀ ਵਿਆਹੁਣ ਵਾਲੀ ਸੀ। ਕਾਲੋ ਬਾਈ, ਸਰੋਜਾਂ, ਰਾਜਾਂ, ਊਸ਼ਾ, ਨਿਸ਼ਾ, ਪੂਜਾ ਤੇ ਸੋਨੀਆ। ਜੀਜਾ ਇਹਨਾਂ ਦਾ ਵਿਨੋਦ ਕੁਮਾਰ, ਜਿਹੜਾ ਕਿ ਪਿਤਾ ਦੇ ਤਰ੍ਹਾਂ ਸਿਰ ਦੇ ਉੱਤੇ ਹੱਥ ਰੱਖਦਾ। ਤੇ ਇਹਨਾਂ ਨੇ ਬੇਨਤੀ ਕੀਤੀ ਸੀ ਅਕਾਲ ਪੁਰਖ ਕੀ ਫੌਜ ਨੂੰ ਹੈਲਪ ਵਾਸਤੇ। ਇਹ ਉਹਦਾ ਦੂਜਾ ਕੋਠਾ। ਹਾਲਤ ਇਹਦੀ ਵੀ ਬਹੁਤ ਖਸਤਾ ਹੈ, ਬਾਹਰੋਂ ਵੀ ਮਿੱਟੀ ਕਿਰਦੀ ਪਈ ਹੈ, ਦੀਵਾਰਾਂ ਵੀ ਫਟ ਗਈਆਂ ਨੇ, ਕਰੈਕ ਆ ਗਏ ਨੇ ਹੜ੍ਹਾਂ ਦੇ ਪਾਣੀ ਕਰਕੇ। ਤੇ ਪਿਤਾ ਨੇ ਨਾ ਹੋਣ ਕਰਕੇ ਪਿਤਾ ਦੇ ਸਿਰ ਤੇ ਜੀਜਾ ਹੀ ਕੁਝ ਕਰ ਰਿਹਾ ਸਭ ਕੁਝ, ਕੁਝ ਭੈਣਾਂ ਕਰ ਰਹੀਆਂ ਨੇ। ਅਕਾਲ ਪੁਰਖ ਕੀ ਫੌਜ ਨੂੰ ਬੇਨਤੀ ਕੀਤੀ ਤੇ ਉਹਨਾਂ ਨੇ ਵਿਆਹ ਦੇ ਦਾਜ ਦਾ ਸਮਾਨ ਸਾਰਾ ਇਹਨਾਂ ਨੂੰ ਪਹੁੰਚਦਾ ਕੀਤਾ। 29 ਤਰੀਕ ਨੂੰ ਕੱਲ੍ਹ ਵਿਆਹ ਹੈ ਤੇ ਪਰਿਵਾਰ ਦੇ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਇੱਕ ਬੜਾ ਹੌਸਲਾ ਹੋ ਗਿਆ ਕਿ ਚਲੋ ਧੀ ਦੇ ਵਿਆਹ ਵਾਸਤੇ ਉਹਨਾਂ ਕੋਲ ਕੁਝ ਅਰੇਂਜਮੈਂਟ ਹੋ ਗਿਆ। ਸਿੰਘ ਸਾਹਿਬ, ਸਾਬਕਾ ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ ਗਿਆਨੀ ਕੇਵਲ ਸਿੰਘ ਜੀ ਸਮਾਨ ਲੈ ਕੇ ਪਹੁੰਚੇ, ਜਿਹਦੇ ਵਿੱਚ ਸੋਫੇ, ਬਰਤਨ, ਟੀਵੀ, ਸਿਲਾਈ ਮਸ਼ੀਨ ਤੇ ਹੋਰ ਕੱਪੜਿਆਂ ਤੋਂ ਇਲਾਵਾ ਕੁਛ ਨਗਦੀ ਵੀ ਸ਼ਗਨ ਦੇ ਰੂਪ ਦੇ ਵਿੱਚ ਉਹਨਾਂ ਨੇ ਭੇਂਟ ਕੀਤੀ। ਤੋ ਬੇਟੀ ਜਿਹੜੀ ਹੈ ਪਲੱਸ 1 ਪੜ੍ਹੀ ਹੋਈ ਹੈ ਤੇ ਇਹਦਾ ਸੰਘਰੀਆਂ ਵਿੱਚ, ਰਾਜਸਥਾਨ ਦੇ ਵਿੱਚ ਵਿਆਹ ਮੁਕੱਰਰ ਹੋਇਆ ਹੋਇਆ ਹੈ। ਕੱਲ੍ਹ ਨੂੰ ਬਰਾਤ ਆਉਣੀ ਹੈ। ਤੇ ਦਰਿਆ ਦੇ ਪਾਰਲੇ ਪਾਸੇ ਪਿੰਡਾਂ ਦੇ ਵਿੱਚ ਹਾਲਤ ਬਹੁਤ ਮਾੜੀ ਹੈ, ਜਿਨ੍ਹਾਂ ਦੀਆਂ ਫਸਲਾਂ ਡੁੱਬ ਗਈਆਂ, ਉਹਨਾਂ ਨੂੰ ਉੱਠਦਿਆਂ ਨੂੰ ਟਾਈਮ ਲੱਗੇਗਾ। ਤੇ ਪਰਮਾਤਮਾ ਤੇ ਭਰੋਸਾ ਉਹਨਾਂ ਨੂੰ, ਅਕਾਲ ਪੁਰਖ ਕੀ ਫੌਜ ਨੂੰ ਉਹਨਾਂ ਨੇ ਇੱਕ ਬੇਨਤੀ ਪੱਤਰ ਲਿਖਿਆ ਸੀ ਤੇ ਅਕਾਲ ਪੁਰਖ ਕੀ ਫੌਜ ਨੇ ਤੇ ਪਿੰਗਲਵਾੜਾ ਨੇ ਸਾਂਝੇ ਰੂਪ ਦੇ ਵਿੱਚ ਇਹਨਾਂ ਪਰਿਵਾਰਾਂ ਦੀ ਸਹਾਇਤਾ ਕਰਦਿਆਂ ਹੋਇਆਂ ਸਮਾਨ ਭੇਜਿਆ। ਇਸ ਤੋਂ ਪਹਿਲਾਂ ਵੀ ਹੰਬਲਾ ਫਾਊਂਡੇਸ਼ਨ ਨੇ ਕਾਫੀ ਹੰਭਲਾ ਮਾਰਿਆ ਤੇ ਇਹਨਾਂ ਨੂੰ ਜਿਹੜਾ ਕੁਛ ਸਪੋਰਟ ਕੀਤੀ ਤੇ ਨਾਲ ਹੀ ਕੁਝ ਹੋਰ ਜਥੇਬੰਦੀਆਂ ਨੂੰ ਵੀ ਕਿਹਾ ਸਪੋਰਟ ਕਰਨ ਵਾਸਤੇ। ਰਲ ਮਿਲ ਕੇ ਸਾਰਿਆਂ ਨੇ ਇਹ ਕੰਮ ਨੇਪਰੇ ਚਾੜ੍ਹਿਆ। ਇੱਥੋਂ ਪਤਾ ਲੱਗਦਾ ਹੈ ਕਿ ਪਰਮਾਤਮਾ ਦਾਤਾ ਆਪ ਹੀ, ਸੈਲ ਪੱਥਰ ਮੈਂ ਜੰਤ ਉਪਾਏ, ਤਾ ਕਾ ਰਿਜ਼ਕ ਆਗੇ ਕਰ ਧਰਿਆ। ਜੇ ਉਹ ਪੱਥਰਾਂ ਵਿੱਚ ਵੀ ਜੀਵ ਪੈਦਾ ਕਰਦਾ ਤੇ ਪਰਮਾਤਮਾ ਉਹਨਾਂ ਦਾ ਰਿਜ਼ਕ ਦਾ ਅਰੇਂਜਮੈਂਟ ਕਰਕੇ ਰੱਖਦਾ। ਸਿੰਘ ਸਾਹਿਬ ਜੀ ਨੇ ਬੜੀ ਭਾਵਪੂਰਤ ਤਕਰੀਰ ਵਿੱਚ ਕਿਹਾ ਕਿ ਦੇਣ ਵਾਲਾ ਪਰਮਾਤਮਾ ਹੈ, ਸਭ ਪਰਮਾਤਮਾ ਦੇ ਦਿੱਤਾ ਹੈ। ਅਸੀਂ ਤਾਂ ਸਿਰਫ ਚੌਕੀਦਾਰ ਹਾਂ, ਅਸੀਂ ਸੇਵਾਦਾਰ ਹਾਂ, ਅਸੀਂ ਦੇਣ ਵਾਲੇ ਨਹੀਂ ਹਾਂ। ਤੋ ਇਹ ਸਮਾਨ ਜਿਹੜਾ ਬੱਚੀ ਦੇ ਸਪੁਰਦ ਕੀਤਾ ਸਾਰੀ ਸੰਗਤ ਦੀ ਹਾਜ਼ਰੀ ਦੇ ਵਿੱਚ।
ਤੇ ਬੱਚੀ ਵੀ ਬੜੀ ਭਾਵੁਕ ਹੋ ਗਈ ਕਿ ਅਚਨਚੇਤ ਇੱਕ ਪਿਤਾ ਦੀ ਤਰ੍ਹਾਂ, ਇੱਕ ਮਾਤਾ ਪਿਤਾ ਦੀ ਤਰ੍ਹਾਂ ਸਿਰ ਤੇ ਹੱਥ ਰੱਖਿਆ ਗਿਆ ਪ੍ਰਭੂ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ।